ਨਾਲ ਦਿਲ ਬਣਾ ਰਹੇ ਨੇ। ਪਹਿਲੇ ਕਪਲ ਜੋ ਸ਼ਗਨ ਦੇ ਵਿੱਚ ਪੈਸੇ ਨਹੀਂ, ਲਾਹਣਤਾਂ ਪਵਾ ਰਹੇ ਨੇ।
ਸੀ, ਪਰ ਦੇਖਣ ਵਾਲਿਆਂ ਨੂੰ ਬੁਰਾ ਲੱਗਾ ਹਨਾ, ਮੇਰੇ ਚਾਹਣ ਵਾਲਿਆਂ ਨੂੰ, ਤਾਂ ਮੈਂ ਚਾਹੁੰਦੀ ਹਾਂ ਮੈਨੂੰ ਮਾਫ ਕੀਤਾ ਜਾਵੇ, ਮੈਂ ਮਾਫੀ ਮੰਗਣਾ ਚਾਹੁੰਦੀ ਹਾਂ।
ਚੁੰਨੀ ਲੈ ਕੇ ਮਾਫੀ ਮੰਗੀ, ਉਹ ਵੀ ਮਿੱਟੀ ਪਾ ਦਿੱਤੀ ਏ। ਕੁੜੀਆਂ ਨੂੰ ਜੋ ਦਿੱਤੀ ਨਸੀਹਤ, ਆਪ ਹੀ ਇਹਨੇ ਭੁਲਾ ਦਿੱਤੀ ਏ।
ਜੋ ਵੀ ਤੁਹਾਡੀ ਪਰਸਨਲ ਲਾਈਫ ਹੈ, ਆਪਣਾ ਪੇਰੈਂਟਸ ਨਾਲ ਸ਼ੇਅਰ ਕਰੋ ਜੇਕਰ ਤੁਸੀਂ ਜ਼ਿਆਦਾ ਹੀ ਕਿਸੇ ਦੇ ਕਰੀਬ ਹੋ ਤਾਂ, ਬਟ ਆਪਣਾ ਫੈਸਲਾ ਖੁਦ ਨਾ ਲਓ, ਮੈਂ ਹੀ ਗਾਈਡ ਕਰੂੰਗੀ।
ਹੂੰ ਹੂੰ ਹੂੰ
ਬਹੁਤੇ ਕਹਿੰਦੇ ਭੱਜੀ ਏ, ਬਹੁਤੇ ਕਹਿੰਦੇ ਇਹਨੇ ਮੁੰਡਾ ਭਜਾਇਆ ਏ। ਗੱਲ ਮੁੱਕਦੀ ਮਿੱਤਰੋ ਇਹੀ ਕਿ ਇਹਨੇ ਬਚਪਨ ਦੇ ਪਿਆਰ ਨਾਲ ਵਿਆਹ ਕਰਵਾਇਆ ਏ।
जाने मेरी जाने मन, बचपन का प्यार मेरा भूल नहीं जाना रे।
ਭਾਵੇਂ ਪੀਂਦੀ ਹੋਵੇ ਹੈੱਲ ਤੇ ਰੈੱਡ ਬੁੱਲ, ਪਰ ਪਸੰਦ ਉਹਨੂੰ ਦੋ ਰੁਪਏ ਦੀ ਚੁਸਕੀ ਆ। ਜਿਹਨੇ ਭੱਜ ਕੇ ਵਿਆਹ ਕਰਾਇਆ, ਜਿਹਨੇ ਲਾਹਣਤਾਂ ਲਈਆਂ, ਜਿਹਨੇ ਮਾਪਿਆਂ ਨੂੰ ਲਾਹਣਤਾਂ ਪਵਾਈਆਂ, ਸਾਰੇ ਉਹਨੂੰ ਕਹਿੰਦੇ ਮੁਸ਼ਕੀ ਆ, ਸਾਰੇ ਉਹਨੂੰ ਕਹਿੰਦੇ ਮੁਸ਼ਕੀ ਆ। ਇਸ ਵੀਡੀਓ ਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਪੁਆਇੰਟ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਉਮੀਦ ਕਰਦਾ ਵੀ ਤੁਸੀਂ ਉਹਨਾਂ ਪੁਆਇੰਟਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਸੋ ਆਓ ਕਰਦੇ ਹਾਂ ਵੀਡੀਓ ਸ਼ੁਰੂ। ਇਨਸਾਨ ਗਲਤੀਆਂ ਦਾ ਪੁਤਲਾ। ਜੇਕਰ ਇਨਸਾਨ ਕੋਈ ਗਲਤੀ ਕਰਦਾ ਵਾ, ਉਸ ਤੋਂ ਬਾਅਦ ਉਸ ਦੀ ਮਾਫੀ ਮੰਗ ਲੈਂਦਾ ਵਾ, ਤਾਂ ਬਹੁਤ ਵਾਰ ਇਦਾਂ ਹੁੰਦਾ ਵਾ ਕਿ ਜਿਸ ਬੰਦੇ ਨੇ ਗਲਤੀ ਕੀਤੀ ਆ, ਉਸ ਨੂੰ ਬਹੁਤ ਸਾਰੇ ਲੋਕ ਮਾਫ ਕਰ ਵੀ ਦਿੰਦੇ ਆ। ਤੇ ਮੁਸ਼ਕੀ ਨਾਲ ਵੀ ਅਜਿਹਾ ਹੋਇਆ, ਬਹੁਤ ਸਾਰੇ ਲੋਕਾਂ ਨੇ ਮੁਸ਼ਕੀ ਨੂੰ ਮਾਫ ਵੀ ਕਰਤਾ ਜਦੋਂ ਮੁਸ਼ਕੀ ਨੇ ਸਿਰ ਤੇ ਚੁੰਨੀ ਲੈ ਕੇ ਮਾਫੀ ਮੰਗੀ ਸੀ।
ਸੀ, ਪਰ ਦੇਖਣ ਵਾਲਿਆਂ ਨੂੰ ਬੁਰਾ ਲੱਗਾ ਹਨਾ, ਮੇਰੇ ਚਾਹਣ ਵਾਲਿਆਂ ਨੂੰ, ਤਾਂ ਮੈਂ ਚਾਹੁੰਦੀ ਹਾਂ ਮੈਨੂੰ ਮਾਫ ਕੀਤਾ ਜਾਵੇ, ਮੈਂ ਮਾਫੀ ਮੰਗਣਾ ਚਾਹੁੰਦੀ ਹਾਂ।
ਮੁਸ਼ਕੀ ਨੇ ਚੁੰਨੀ ਲੈ ਕੇ ਮਾਫੀ ਮੰਗੀ ਤੇ ਕਿਹਾ ਕਿ ਮੇਰੀਆਂ ਗਲਤੀਆਂ ਮਾਫ ਕੀਤੀਆਂ ਜਾਣ, ਅੱਗੇ ਤੋਂ ਮੈਂ ਇਦਾਂ ਦਾ ਕੁਝ ਵੀ ਨਹੀਂ ਕਰੂੰਗੀ। ਪਰ ਮੁਸ਼ਕੀ ਫੇਰ ਉਹੀ ਆਪਣੇ ਸੇਮ ਪੁਰਾਣੇ ਲੱਛਣਾਂ ਤੇ ਆ ਗਈ, ਸੇਮ ਉਹੀ ਕੁਝ ਕਰਨ ਲੱਗ ਗਈ। ਉਸ ਤੋਂ ਬਾਅਦ ਇਹਦੇ ਲਾਈਵ ਦੇ ਵਿੱਚ ਇੱਕ ਕਮੈਂਟ ਆਉਂਦਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਜਿਨ੍ਹਾਂ ਵੱਲੋਂ ਇਹਦਾ ਐਡਰੈਸ ਪੁੱਛਿਆ ਜਾਂਦਾ ਵਾ। ਇਹ ਫੇਰ ਮਾਫੀ ਮੰਗ ਲੈਂਦੀ ਆ ਤੇ ਮਾਫੀ ਮੰਗਣ ਤੋਂ ਬਾਅਦ ਉਸ ਤੋਂ ਬਾਅਦ ਕੀ ਕਰਦੀ ਆ ਜੀ? ਭੱਜ ਕੇ ਵਿਆਹ ਕਰਵਾ ਲੈਂਦੀ ਆ। ਮਹਿਕ ਨੇ ਪੋਡਕਾਸਟ ਦੇ ਵਿੱਚ ਆ ਕੇ ਵੀ ਕਿਹਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ ਤੇ ਜਿਹੜੀਆਂ ਹੋਰ ਕੁੜੀਆਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਤੁਸੀਂ ਮੇਰੇ ਵਰਗੀ ਗਲਤੀ ਕਦੇ ਨਾ ਕਰੋ।
ਜੋ ਵੀ ਤੁਹਾਡੀ ਪਰਸਨਲ ਲਾਈਫ ਹੈ, ਆਪਣਾ ਪੇਰੈਂਟਸ ਨਾਲ ਸ਼ੇਅਰ ਕਰੋ ਜੇਕਰ ਤੁਸੀਂ ਜ਼ਿਆਦਾ ਹੀ ਕਿਸੇ ਦੇ ਕਰੀਬ ਹੋ ਤਾਂ, ਬਟ ਆਪਣਾ ਫੈਸਲਾ ਖੁਦ ਨਾ ਲਓ, ਮੈਂ ਹੀ ਗਾਈਡ ਕਰੂੰਗੀ।
ਹੂੰ ਹੂੰ ਹੂੰ।
ਇਹਨੇ ਕੁੜੀਆਂ ਨੂੰ ਨਸੀਹਤ ਦਿੱਤੀ, ਆਪ ਦੀ ਨਸੀਹਤ ਇਹ ਆਪ ਹੀ ਭੁੱਲ ਗਈ। ਇਹ ਕਿੱਥੇ ਕੁੜੀਆਂ ਨੂੰ ਕਹਿ ਰਹੀ ਸੀ ਮੇਰੇ ਵਰਗੀ ਗਲਤੀ ਨਾ ਕਰੋ, ਇਹਨੇ ਸੇਮ ਚੀਜ਼ ਫਿਰ ਰਿਪੀਟ ਕਰਤੀ। ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨਹੀਂ ਹਜ਼ਾਰ ਗਲਤੀਆਂ ਕਰਦਾ ਵਾ। ਬੰਦਾ ਬੇਵਕੂਫ ਉਦੋਂ ਆ ਜਦੋਂ ਆਪਣੀ ਇੱਕ ਗਲਤੀ ਨੂੰ ਰਿਪੀਟ ਕਰਦਾ ਵਾ। ਪਰ ਇਹ ਸੇਮ ਚੀਜ਼ਾਂ ਰਿਪੀਟ ਤੇ ਰਿਪੀਟ, ਰਿਪੀਟ ਤੇ ਰਿਪੀਟ ਕਰੀ ਜਾ ਰਹੀ ਆ।
ਤੇ ਮੁਸ਼ਕੀ ਨੇ ਭਾਈ ਭੱਜ ਕੇ ਵਿਆਹ ਕਰਾ ਲਿਆ। ਵਿਆਹ ਕਿਹਦੇ ਨਾਲ ਕਰਾਇਆ ਵਾ? ਆਪਣੇ ਬਚਪਨ ਦੇ ਪਿਆਰ ਨਾਲ, ਜਿਹੜਾ ਇਹਦਾ ਪਹਿਲਾ ਪਿਆਰ ਸੀ। ਉਸੇ ਪਹਿਲੇ ਪਿਆਰ ਨੂੰ ਮਚਾਉਣ ਦੀ ਖਾਤਰ ਇਹਨੇ ਲਵ ਗਿੱਲ ਨਾਲ ਵਿਆਹ ਕਰਾਇਆ ਸੀਗਾ।
ਇਹ ਸੀ, ਮੈਂ ਸਿਰਫ ਇੱਕ ਗੁੱਸੇ 'ਚ ਸਟੈਪ ਚੱਕਿਆ, ਜਿਹਦੇ ਕਰਕੇ ਮੈਨੂੰ ਉੱਥੇ ਇੱਕ ਸਵਰਗ ਨਹੀਂ ਕਹਿ ਸਕਦੀ, ਇੱਕ ਨਰਕ 'ਚ, ਇੱਕ ਮੌਤ ਦੇ ਮੂੰਹ 'ਚ ਦੋ ਵਾਰੀ ਮੈਂ ਆਪਣਾ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਤੇ ਹੁਣ ਲਵ ਗਿੱਲ ਨੂੰ ਮਚਾਉਣ ਦੀ ਖਾਤਰ ਇਹਨੇ ਆਪਣੇ ਪਹਿਲੇ ਪਿਆਰ ਨਾਲ ਵਿਆਹ ਕਰਾ ਲਿਆ। ਮੁਸ਼ਕੀ ਨੂੰ ਇਦਾਂ ਵੀ ਜਿਹੜੇ ਬੰਦੇ ਇਹਨੂੰ ਦੇਖਦੇ ਆ, ਉਹਨੂੰ ਇਹ ਮਚਾਉਂਦੀ ਆ, ਤੇ ਜਦੋਂ ਉਹ ਬੰਦੇ ਇਹਨੂੰ ਦੇਖ ਦੇਖ ਮੱਚਦੇ ਆ, ਇਹ ਸੈਟੀਸਫਾਈ ਹੋ ਜਾਂਦੀ ਆ। ਪੋਡਕਾਸਟ ਦੇ ਵਿੱਚ ਆ ਕੇ ਗਲਤੀਆਂ ਮੰਨਦੀ ਪਈ ਆ, ਉਸ ਤੋਂ ਬਾਅਦ ਸੇਮ ਗਲਤੀ ਇਹਨੇ ਫਿਰ ਰਿਪੀਟ ਕਰਤੀ।
लाइफ में कुछ अच्छा करो यार।
ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਦੇਸ਼ ਵਾਸੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਮਾਵਾਂ ਨੇ, ਭੈਣਾਂ ਨੇ, ਵੀਰਾਂ ਨੇ, ਕਿੰਨਿਆਂ ਨੇ ਆਪਣਾ ਦੇਸ਼ ਆਜ਼ਾਦ ਕਰਾ ਲਿਆ। ਤੇ ਅਸਲ ਦੇ ਵਿੱਚ ਅਸਲੀ ਬਦਲਾ ਜੋ ਅੰਗਰੇਜ਼ਾਂ ਤੋਂ ਆ ਮੁਸ਼ਕੀ ਲੈ ਰਹੀ ਆ। ਇਹ ਗੱਲ ਅਸੀਂ ਲਿਖ ਕੇ ਦੇ ਸਕਦੇ ਹਾਂ, ਅੰਗਰੇਜ਼ ਕਦੇ ਵੀ ਮੁਸ਼ਕੀ ਦੇ ਕੋਲੋਂ ਅੰਗਰੇਜ਼ੀ ਨੂੰ ਆਜ਼ਾਦ ਨਹੀਂ ਕਰਾ ਸਕਦੇ। ਜਿਹੜੇ ਹਿਸਾਬ ਦੇ ਨਾਲ ਇਹਨੇ ਅੰਗਰੇਜ਼ੀ ਦਾ ਚੀਰਹਰਨ ਕੀਤਾ ਹੋਇਆ ਵਾ, ਤੇ ਅੰਗਰੇਜ਼ਾਂ ਨੂੰ ਆ ਕੇ ਇਹਦੀਆਂ ਮਿੰਨਤਾਂ ਕਰਨੀਆਂ ਪੈਣੀਆਂ, ਉਹ ਬੱਸ ਕਰ ਭੈਣੇ, ਹੋ ਸਕਦਾ ਹਟ ਜੇ, ਪਰ ਇਹਦੇ ਲੱਛਣ ਲੱਗਦੇ ਨਹੀਂ ਹਟਣ ਵਾਲੇ। ਆਡੀਅੰਸ ਨੂੰ ਆਡੀਅੰਸ, ਬਲੌਗਸ ਨੂੰ ਬਲੌਗਸ, ਬਰਗਰ ਨੂੰ ਬਰਗਲ। ਜਦੋਂ ਭੱਜ ਕੇ ਮੋਹਾਲੀ ਗਈ ਆ, ਉਦੋਂ ਵੀ ਇਹਨੇ ਦੋ ਤਿੰਨ ਸ਼ਬਦਾਂ ਦਾ ਚੀਰਹਰਨ ਕੀਤਾ। ਉਹ ਕਿਹੜੇ ਸ਼ਬਦ ਆ, ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਦਾ। ਅਸੀਂ ਸਾਰੇ ਅੰਦਾਜ਼ਾ ਲਾ ਸਕਦੇ ਹਾਂ, ਅੰਦਾਜ਼ੇ ਤੋਂ ਇਲਾਵਾ ਆਪਣੇ ਕੋਲ ਕੁਝ ਨਹੀਂ। ਸਾਰੇ ਕਹਿ ਰਹੇ ਆ ਮੁਸ਼ਕੀ ਨੇ ਭੱਜ ਕੇ ਵਿਆਹ ਕਰਾ ਲਿਆ, ਬਹੁਤ ਸਾਰੇ ਕਹਿ ਰਹੇ ਆ ਮੁਸ਼ਕੀ ਨੇ ਆਪਣੀ ਪੇਰੈਂਟਸ ਦੀ ਮਰਜ਼ੀ ਦੇ ਨਾਲ ਵਿਆਹ ਕਰਾਇਆ ਵਾ, ਪਰ ਹੈ ਇਹਦੀ ਲਵ ਮੈਰਿਜ ਆ। ਤੇ ਮੈਨੂੰ ਐਂ ਲੱਗਦਾ ਵੀ ਮੁਸ਼ਕੀ ਦੇ ਵਿਆਹ ਕਰਾਉਣ ਪਿੱਛੇ ਮੁਸ਼ਕੀ ਦਾ ਹੱਥ ਨਹੀਂ, ਮੁਸ਼ਕੀ ਦੇ ਵਿਆਹ ਕਰਾਉਣ ਪਿੱਛੇ ਮੁਸ਼ਕੀ ਦੀ ਆਡੀਅੰਸ ਦਾ ਹੱਥ ਆ। ਉਹ ਕਿਵੇਂ? ਕਿਉਂਕਿ ਆਡੀਅੰਸ ਇਹਨੂੰ ਵਾਰ-ਵਾਰ ਸਵਾਲ ਕਰਦੀ ਪਈ ਸੀ, ਵਾਰ-ਵਾਰ ਕਮੈਂਟ ਕਰਦੀ ਪਈ ਸੀ, ਦੀਦੀ ਆਪਣੀ ਬ੍ਰਾਈਡਲ ਲੁੱਕ ਦਿਖਾਓ, ਦੀਦੀ ਆਪਣੀ ਬ੍ਰਾਈਡਲ ਲੁੱਕ ਦਿਖਾਓ। ਫਿਰ ਦਿਖਾਤੀ ਉਹਨੇ।
ਲਈ ਨਾ ਮੈਂ ਜਿੱਦਾਂ ਕਿ ਬਹੁਤ ਸਾਰੀਆਂ ਦੂਸਰੇ ਚੈਨਲ 'ਤੇ ਬਹੁਤ ਸਾਰੇ ਮੈਸੇਜ ਆਉਂਦੇ ਆ, ਦੀਦੀ ਬ੍ਰਾਈਡਲ ਸ਼ੂਟ ਲੈ ਕੇ ਆਓ, ਬ੍ਰਾਈਡਲ ਲੁੱਕ ਲੈ ਕੇ ਆਓ, ਹੈ ਨਾ। ਮੈਂ ਇਹ ਸਭ ਕੁਛ ਆਪਣੀ ਆਡੀਅੰਸ ਲਈ ਕਰ ਰਹੀ ਹਾਂ ਤਾਂ ਕਿ ਮੇਰੀ ਆਡੀਅੰਸ ਨੂੰ ਮੈਂ ਕੁਛ ਸਮਝਾ ਸਕਾਂ, ਕੁਛ ਸਹੀ ਗਾਈਡ ਵੀ ਕਰ ਪਾਵਾਂ।
ਲਓ ਜੀ, ਮੈਂ ਕਹਿ ਰਹੀ ਆ ਮੈਂ ਆਪਣੀ ਆਡੀਅੰਸ ਨੂੰ ਗਾਈਡ ਕਰਦੀ ਆ ਤੇ ਉਹਨਾਂ ਨੂੰ ਮੈਂ ਚੰਗੀਆਂ ਗੱਲਾਂ ਦੱਸਦੀ ਆ। ਉਹ ਘਰੋਂ ਭੱਜਣਾ ਕਦੋਂ ਤੋਂ ਚੰਗੀ ਗੱਲ ਹੋ ਗਈ? ਇਹਦੇ ਵਿੱਚ ਤੂੰ ਕਿਹੜੀ ਗਾਈਡੈਂਸ ਦੱਸਦੀ ਪਈ ਆ ਉਹਨਾਂ ਨੂੰ? ਜੇ ਤੂੰ ਭੱਜੀ ਆ, ਮਾੜਾ ਮੋਟਾ ਉਹਨਾਂ ਨੂੰ ਦੱਸ ਵੀ ਕਿਸ ਤਰੀਕੇ ਨਾਲ ਕਿਵੇਂ ਭੱਜਣਾ ਵਾ, ਕਿੰਨੇ ਕੁ ਕੱਪੜੇ ਲੈ ਕੇ ਭੱਜਣਾ ਵਾ। ਉੱਥੇ ਜਾ ਕੇ ਬਾਲਟੀਆਂ ਟੱਬ ਹੀ ਖਰੀਦਦੀ ਫਿਰਦੀ ਆ। ਇਹਨਾਂ ਕੋਲ ਇੱਕ ਡਸਟਬਿਨ ਨਹੀਂ ਹੈਗਾ ਸੀਗਾ, ਡਸਟਬਿਨ ਵੀ ਇਹਨੇ ਉੱਥੇ ਜਾ ਕੇ ਖਰੀਦਿਆ ਵਾ। ਉਹ ਇੰਨਾ ਕਿੰਨਾ ਕੁ ਗੰਦ ਪਾਉਂਦੇ ਹੋ ਤੁਸੀਂ ਜਿਹੜਾ ਇੰਨਾ ਕਿੰਨਾ ਕੁ ਗੰਦ ਪਾਉਂਦੇ ਹੋ ਜਿਹੜਾ ਤੁਹਾਨੂੰ ਡਸਟਬਿਨ ਦੀ ਲੋੜ ਪੈ ਗਈ? ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਗਲਤੀ ਨੂੰ ਕਦੇ ਰਿਪੀਟ ਨਹੀਂ ਕਰਦਾ, ਪਰ ਮੁਸ਼ਕੀ ਦਾ ਹਿਸਾਬ ਪੁੱਠਾ ਹੀ ਆ। ਇਹ ਹਰ ਇੱਕ ਗਲਤੀ ਨੂੰ ਰਿਪੀਟ ਕਰਦੀ ਆ, ਉਸ ਤੋਂ ਬਾਅਦ ਇਹ ਮਾਫੀ ਮੰਗ ਲੈਂਦੀ ਆ, ਉਸ ਤੋਂ ਬਾਅਦ ਫਿਰ ਰਿਪੀਟ ਕਰਦੀ ਆ।
तुम्हें शर्म है कुछ?
कुछ शर्म हया है?
ਪਹਿਲਾਂ ਭੱਜੀ ਸੀ, ਕਹਿੰਦੀ ਸੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ, ਉਹ ਐਕਸੀਡੈਂਟ ਹੋ ਗਿਆ ਮੇਰੀ ਜ਼ਿੰਦਗੀ ਦੇ ਵਿੱਚ, ਇਨਸੀਡੈਂਟ ਨਹੀਂ ਹੋਇਆ, ਐਕਸੀਡੈਂਟ ਹੋ ਗਿਆ। ਤੇ ਇਹਨੇ ਸੇਮ ਐਕਸੀਡੈਂਟ ਫੇਰ ਦੁਬਾਰਾ ਕਰ ਲਿਆ। ਪੋਡਕਾਸਟ ਦੇ ਵਿੱਚ ਆ ਕੇ ਕੁੜੀਆਂ ਨੂੰ ਕਹਿੰਦੀ ਸੀ ਜਿਹੜੀ ਗਲਤੀ ਮੈਂ ਕੀਤੀ ਆ ਤੁਸੀਂ ਨਾ ਕਰਿਓ, ਤੇ ਸੇਮ ਗਲਤੀ ਇਹਨੇ ਫੇਰ ਰਿਪੀਟ ਕਰਤੀ।
ਵੈਸੇ ਵੀ ਖਰਚਾ ਵੀ ਬਹੁਤ ਆ ਵੀ ਬਾਹਰੋਂ ਡੇਲੀ ਡੇਲੀ ਮੰਗਵਾਉਣਾ ਹਨਾ। ਬਾਕੀ ਹੁਣ ਆਪਾਂ ਉੱਠੇ ਆ, ਕਮਰੇ ਦੀ ਮੈਂ ਕਰਦੀ ਹਾਂ ਸਫਾਈ। Then ਇੱਧਰ ਤੁਸੀਂ ਦੇਖ ਸਕਦੇ ਹੋ ਕੁਛ ਇਸ ਤਰ੍ਹਾਂ ਦੀ ਰਸੋਈ ਬਣੀ ਹੋਈ ਹੈ, ਤੇ ਇਹ ਰਸੋਈ ਦੇ ਵਿੱਚ ਮੈਂ ਆਪਣਾ ਸਮਾਨ ਸ਼ਿਫਟ ਕਰੂੰਗੀ। ਸੋ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕਾਰ ਲੈ ਚੁੱਕੇ ਹਾਂ, ਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਇਹ ਪਰਮਾਤਮਾ ਹੀ ਆ ਹਨਾ ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ ਆ।
ਲਓ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਕਾਰ ਲੈ ਲਈ। ਤੇ ਜਦੋਂ ਮਹਿਕ ਨੇ ਕਾਰ ਲੈ ਲਈ, ਮਹਿਕ ਨੂੰ ਬਹੁਤ ਲੱਗਿਆ ਵੀ ਬਹੁਤ ਲੋਕ ਮੱਚ ਗਏ ਹੋਣੇ ਆ, ਮਹਿਕ ਨੇ ਕਾਰ ਲੈ ਲਈ, ਮਹਿਕ ਨੇ ਕਾਰ ਲੈ ਲਈ। ਤੇ ਮਹਿਕ ਤੂੰ ਤਾਂ ਚਲੀ ਗਈ ਮੋਹਾਲੀ, ਤੇ ਹੁਣ ਕਾਰ ਦੀਆਂ ਕਿਸ਼ਤਾਂ ਕੌਣ ਭਰੂਗਾ?
बात तो सही है।
ਦੋਸਤੋ ਘਬਰਾਓ ਨਾ, ਕਾਰ ਦੀਆਂ ਕਿਸ਼ਤਾਂ ਦਾ ਜੁਗਾੜ ਮਹਿਕ ਕਰਕੇ ਗਈ ਆ। ਮਹਿਕ ਨੇ ਆਪਣੇ ਭਰਾ ਨੂੰ ਬਲੌਗਿੰਗ ਸਿਖਾਤੀ ਤੇ ਮਹਿਕ ਦੀ ਮੰਮੀ ਵੀ ਭਾਈ ਅੱਜਕੱਲ ਬਲੌਗਿੰਗ ਕਰਦੀ ਪਈ ਆ। ਆਹ ਦੇਖ ਲਓ ਕਲਿੱਪਾਂ।
ਹਾਂਜੀ, ਅਸੀਂ ਪਹੁੰਚ ਗਏ ਸੀ। ਆਪਾਂ ਇੱਥੇ ਗੱਡੀ ਲਾਤੀ ਏ ਘਰ ਦੇ ਨਾਲ ਬਿਲਕੁਲ। ਹਾਂਜੀ, ਇੱਧਰ ਦੇਖ ਲਓ, ਖਾ ਕੇ ਚੌਲ ਤੇ ਮੁੰਡਾ ਸਾਡਾ ਪੈ ਗਿਆ ਲੰਮੇ।
ਚੌਲ ਘੈਂਟ ਸੀ।
ਇੱਥੇ ਮਤਲਬ ਕਿ ਮੈਂ ਆਪਣੇ ਸੀਟ ਬੈਲਟ ਨਹੀਂ ਲਗਾਈ ਸੀ, ਮੈਂ ਵਲੌਗ ਬਣਾਇਆ ਸੀ। ਜਦੋਂ ਮੈਂ ਆਣ ਕੇ ਐਡਿਟ ਕੀਤਾ, ਮੈਂ ਸੋਚਿਆ ਹਨਾ, ਉਸ ਟਾਈਮ ਮੈਨੂੰ ਯਾਨੀ ਕਿ ਫੀਲ ਹੋਇਆ, ਤਾਂ ਇਹ ਮੇਰੀ ਮਿਸਟੇਕ ਸੀ ਛੋਟੀ ਜੀ। ਤੇ ਬਾਕੀ don't worry, ਅੱਗੇ ਤੋਂ ਮਤਲਬ ਡਰਾਈਵਿੰਗ ਕਰਨੀ ਹੈ ਚਾਹੇ ਮਤਲਬ ਵਲੌਗ ਬਣਾਉਣਾ ਤਾਂ ਸੀਟ ਬੈਲਟ ਮੇਰੇ ਲੱਗੀ ਹੋਊਗੀ, ਫੇਰ ਹੀ ਮੈਂ ਪਬਲਿਕ ਕਰ ਸਕੂੰਗੀ ਆਪਣਾ ਵਲੌਗ।
ਲਓ ਜੀ, ਕਿੰਨੀ ਕਿੰਨੀ ਸਿਆਣੀ ਕੁੜੀ ਆ। ਇਹਨੇ ਸੀਟ ਬੈਲਟ ਨਹੀਂ ਲਾਈ, ਇਹਨੇ ਕਲਿੱਪ ਰਿਕਾਰਡ ਕਰ ਲਈ, ਉਸ ਤੋਂ ਬਾਅਦ ਇਹਨੇ ਉਹ ਕਲਿੱਪ ਅਪਲੋਡ ਨਹੀਂ ਕੀਤੀ ਆਪਣੇ ਬਲੌਗ ਦੇ ਵਿੱਚ ਵੀ ਉਹ ਚੀਜ਼ ਗਲਤ ਆ। ਹਮੇਸ਼ਾ ਡਰਾਈਵਿੰਗ ਕਰਨੀ ਚਾਹੀਦੀ ਆ ਜਾਂ ਫਰੰਟ ਸੀਟ ਤੇ ਬੈਠਣਾ ਚਾਹੀਦਾ ਸੀਟ ਬੈਲਟ ਲਾ ਕੇ। ਮੈਂ ਜਿਹੜਾ ਤੂੰ ਸੰਧੂਰ ਪਵਾ ਰਹੀ ਆ, ਉਂਗਲਾਂ ਨਾਲ ਦਿਲ ਬਣਾ ਰਹੀ ਆ, ਤੈਨੂੰ ਨਹੀਂ ਲੱਗਦਾ ਉਹ ਮਿਸਟੇਕ ਆ ਤੇਰੀ? ਤੈਨੂੰ ਉਹ ਚੀਜ਼ਾਂ ਅਪਲੋਡ ਕਰਨੀਆਂ ਚਾਹੀਦੀਆਂ ਸੀ। ਹਾਂ, ਜੇ ਤੂੰ ਅਪਲੋਡ ਕਰਨੀ ਆ ਵਾ, ਅਫੀਸ਼ੀਅਲੀ ਆਪਣਾ ਵਿਆਹ ਕਰਾ ਜਾਂ ਫਿਰ ਸਟੋਰੀ ਲਾ ਕੇ ਲੋਕਾਂ ਨੂੰ ਦੱਸ ਵੀ ਮੈਂ ਅਫੀਸ਼ੀਅਲੀ ਵਿਆਹ ਕਰਾ ਲਿਆ ਜੀ। ਮੈਨੂੰ ਲੱਗਦਾ ਇਸ ਕੁੜੀ ਦੀ ਕਿਸਮਤ ਦੇ ਵਿੱਚ ਵਧੀਆ ਤਰੀਕੇ ਨਾਲ ਵਿਆਹ ਕਰਾਉਣਾ ਹੈ ਹੀ ਨਹੀਂ। ਪਹਿਲਾਂ ਪੰਦਰਾਂ ਸੋਲਾਂ ਸਾਲਾਂ ਦੀ ਸੀ ਉਦੋਂ ਭੱਜ ਗਈ, ਹੁਣ ਸਤਾਰਾਂ ਅਠਾਰਾਂ ਸਾਲਾਂ ਦੀ ਹੋ ਗਈ, ਹੁਣ ਭੱਜ ਗਈ ਹੈ। ਇਸ ਮੌਕੇ ਤੇ ਮੈਂ ਕੀ ਗੱਲ ਕਹਿਣੀ ਚਾਹਾਂਗਾ, ਮੀਨੂ ਸੀਰਾ ਖਾ ਖਾ ਮਟਰਾਂ ਵਾਲੇ ਚੌਲ ਰੱਜ ਗਈ ਏ। ਤੇ ਮੈਂ ਜੀ ਮੈਂ ਸੁਣਿਆ ਤੇਰਾਂ ਤਰੀਕ ਨੂੰ ਉਹਦਾ ਬਰਥਡੇ ਸੀ ਤੇ ਬਰਥਡੇ ਤੋਂ ਇੱਕ ਦਿਨ ਬਾਅਦ ਹੀ ਭੱਜ ਗਈ ਏ।
यही नहीं, अभी और सुनिए।
ਸਾਰਿਆਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਸੀ ਵੀ ਜਿਹੜਾ ਸੰਧੂਰ ਵਾਲਾ ਹੱਥ ਆ ਕਿਤੇ ਬੌਬੀ ਦਾ ਤਾਂ ਨਹੀਂ, ਕਿਉਂਕਿ ਬੌਬੀ ਦੇ ਵੀ ਸੇਮ ਚੇਨ ਪਾਈ ਹੋਈ ਆ। ਤੇ ਇੱਥੇ ਮੈਨੂੰ ਦੋ ਗੱਲਾਂ ਲੱਗਦੀਆਂ ਨੇ, ਦੋਨਾਂ ਦੇ ਵਿੱਚੋਂ ਇੱਕ ਗੱਲ ਸੱਚ ਹੋ ਸਕਦੀ ਆ। ਜਾਂ ਤਾਂ ਫਿਰ ਸ਼ਗਨ ਦੇ ਵਿੱਚ ਆਪਾਂ ਪ੍ਰਾਹੁਣੇ ਨੂੰ ਸੋਨੇ ਦੀ ਛਾਂਪ ਪਾਉਂਦੇ ਆ, ਜਾਂ ਫਿਰ ਆਪਾਂ ਉਹਨੂੰ ਕੋਈ ਗਹਿਣਾ ਪਾਉਂਦੇ ਆ, ਕੜਾ ਪਾ ਦਿੰਦੇ ਆ, ਛਾਂਪ ਪਾ ਦਿੰਦੇ ਆ। ਤੇ ਮੈਨੂੰ ਐਂ ਲੱਗਦਾ ਵੀ ਜਦੋਂ ਮਹਿਕ ਤੇ ਮਹਿਕ ਦਾ ਸੋ ਕਾਲਡ ਹਸਬੈਂਡ, ਮਹਿਕ ਦਾ ਬਚਪਨ ਕਾ ਪਿਆਰ,
जाने मेरी जाने मन, बचपन का प्यार भूल नहीं जाना रे।
ਤੇ ਮਹਿਕ ਜਦੋਂ ਆਪਣੇ ਬਚਪਨ ਦੇ ਪਿਆਰ ਦੇ ਨਾਲ ਮੋਹਾਲੀ ਵੱਲ ਨੂੰ ਆਈ ਆ ਤੇ ਬੌਬੀ ਇਹਨਾਂ ਨੂੰ ਛੱਡਣ ਆ ਗਿਆ ਹੋਣਾ। ਬੌਬੀ ਨੇ ਆਪਣੇ ਗੁੱਟ ਚੋਂ ਚੈਨ ਲਾਹ ਕੇ ਕਹਿਤਾ ਹੋਣਾ, ਲਓ ਜੀਜਾ ਜੀ, ਇਹ ਸਹੁਰਿਆਂ ਦੀ ਨਿਸ਼ਾਨੀ ਆ ਜੀ ਤੇ ਇਹ ਤੁਸੀਂ ਪਾ ਲਿਓ। ਤੇ ਜਾਂ ਫਿਰ ਇਦਾਂ ਹੋ ਸਕਦਾ ਵਾ ਵੀ ਬੌਬੀ ਦੇ ਜੀਜੇ ਨੇ ਇਕੱਠੀਆਂ ਦੋ ਚੈਨਾਂ ਬਣਾਈਆਂ ਹੋਣ, ਮਹਿਕ ਨੇ ਕਹਿਤਾ ਹੋਣਾ ਤੂੰ ਬਣਾਈ ਆ, ਮੇਰੇ ਭਰਾ ਨੂੰ ਬਣਾ ਕੇ ਦੇ। ਦੋਨਾਂ ਦੇ ਵਿੱਚੋਂ ਇੱਕ ਗੱਲ ਹੋ ਸਕਦੀ ਆ।
Oh my God!
ਉਹ ਸੱਚੀ ਮੁਸ਼ਕੀ ਆ ਯਾਰ ਇਹ। ਵੀਡੀਓ ਦੇ ਲਾਸਟ ਦੇ ਵਿੱਚ ਮੈਂ ਆਹੀ ਕਹਿਣਾ ਚਾਹਾਂਗਾ, ਮਹਿਕ ਦੀ ਆਪਣੀ ਜ਼ਿੰਦਗੀ ਆ, ਇਹਨੇ ਸਵਾਰਨੀ ਆ ਜਾਂ ਸੁਧਾਰਨੀ ਆ ਜਾਂ ਵਿਗਾੜਨੀ ਆ, ਇਹਦੇ ਆਪਣੇ ਸਿਰ ਤੇ ਆ। ਇਹ ਕੀ ਕਰਨਾ ਚਾਹੁੰਦੀ ਆ, ਕੀ ਇਹਨੇ ਸੋਚਿਆ ਵਾ, ਕੀ ਇਹਨੇ ਭੱਜ ਕੇ ਵਿਆਹ ਕਰਾਇਆ ਵਾ ਜਾਂ ਇਹਨੇ ਵਿਆਹ ਕਰਾਇਆ ਵਾ ਇੱਕ ਚੰਗੇ ਫਿਊਚਰ ਦੇ ਲਈ, ਕੀ ਕਰਨਾ ਚਾਹੁੰਦੀ ਆ ਇਹ ਤਾਂ ਇਹਨੂੰ ਪਤਾ, ਆਪਾਂ ਨੂੰ ਇਹਦਾ ਕੁਝ ਨਹੀਂ ਪਤਾ। ਤੇ ਅਸੀਂ ਕਿੰਨੇ ਟਾਈਮ ਤੋਂ ਕੋਸ਼ਿਸ਼ ਕਰਦੇ ਪਏ ਇਹਨੂੰ ਸਮਝਾਉਣ ਦੀ ਵੀ ਮਾੜਾ ਮੋਟਾ ਆਪਣੇ ਕੰਟੈਂਟ ਦੇ ਵਿੱਚ ਸੁਧਾਰ ਲੈ ਕੇ ਆ, ਮਾੜਾ ਮੋਟਾ ਆਪਣੀਆਂ ਹਰਕਤਾਂ ਦੇ ਵਿੱਚ ਸੁਧਾਰ ਲੈ ਕੇ ਆ। ਇਹ ਨਹੀਂ ਸਮਝੀ। ਇਹਨੂੰ ਐਂ ਲੱਗਦਾ ਪਿਆ ਵੀ ਜੇ ਕੋਈ ਬੰਦਾ ਇਹਨੂੰ ਸਮਝਾ ਰਿਹਾ ਵਾ ਤਾਂ ਉਹ ਬੰਦਾ ਇਹਨੂੰ ਚੈਲੰਜ ਕਰਦਾ ਪਿਆ ਵਾ। ਫਰਜ਼ ਕਰੋ ਹੁਣ ਆਪਾਂ ਇਹਨੂੰ ਕਹਿਤਾ ਵੀ ਮੈਂ ਆਹ ਗੱਲ ਨਹੀਂ ਸਹੀ, ਤਾਂ ਇਹਨੇ ਉਹ ਚੀਜ਼ ਸੇਮ ਕਰਨੀ ਆ। ਸ਼ਾਇਦ ਇਹਨੂੰ ਐਂ ਲੱਗਦਾ ਪਿਆ ਵੀ ਜਿਹੜਾ ਬੰਦਾ ਇਹਨੂੰ ਸਮਝਾਉਂਦਾ ਵਾ ਉਹ ਬੰਦਾ ਇਹਨੂੰ ਚੈਲੰਜ ਕਰਦਾ ਪਿਆ ਵਾ, ਇਹ ਚੈਲੰਜ ਅਸੈਪਟ ਕਰਕੇ ਐਕਸ਼ਨ ਦਾ ਰਿਐਕਸ਼ਨ ਦੇ ਦਿੰਦੀ ਆ। ਮੈਂ ਤਾਂ ਆਹੀ ਕਹਿਣਾ ਚਾਹਾਂਗਾ ਕਿ ਮੈਂ ਜੋ ਜ਼ਿੰਦਗੀ ਤੂੰ ਚੂਜ਼ ਕੀਤੀ ਆ, ਜੋ ਲਾਈਫ ਤੂੰ ਸਿਲੈਕਟ ਕੀਤੀ ਆ, ਜੋ ਫਿਊਚਰ ਤੂੰ ਆਪਣਾ ਦੇਖ ਰਹੀ ਆ, ਉਹ ਫਿਊਚਰ ਕਦੇ ਵੀ ਚੰਗੇ ਰਸਤੇ ਨਹੀਂ ਜਾਊਗਾ। ਕਿਤੇ ਐਂ ਨਾ ਹੋਵੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੇਰੇ ਬਹੁਤ ਬੁਰੇ ਹਾਲ ਹੋ ਜਾਣ। ਹੁਣ ਤੈਨੂੰ ਲੋਕ ਦੇਖਦੇ ਵੀ ਆ, ਲੋਕ ਤੇਰੀਆਂ ਗੱਲਾਂ ਵੀ ਸੁਣਦੇ ਆ, ਚਾਹੇ ਲੋਕ ਤੈਨੂੰ ਟਰੋਲ ਹੀ ਕਰਦੇ ਆ। ਇਸ ਚੀਜ਼ ਦਾ ਤੂੰ ਲਾਹਾ ਲੈ ਸਕਦੀ ਆ, ਚੰਗੀਆਂ ਵੀਡੀਓ ਬਣਾ, ਚੰਗਾ ਕੰਟੈਂਟ ਬਣਾ। ਜੇ ਪਹਿਲਾਂ ਤੇਰਾ ਕੰਟੈਂਟ ਮਾੜਾ ਸੀ, ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਕੰਟੈਂਟ ਨੂੰ ਸੁਧਾਰ, ਪਰ ਹੁਣ ਸੁਧਾਰ ਦੀ ਕੋਈ ਉਮੀਦ ਨਹੀਂ। ਮੁਸ਼ਕੀ ਕੁੱਤੇ ਦੀ ਪੂਛ ਵਰਗੀ ਆ, ਸੌ ਸਾਲ ਕੀ ਭਾਵੇਂ ਹਜ਼ਾਰ ਸਾਲ ਨਲੀ ਚ ਪਾ ਲਓ, ਇਹਨੇ ਕਦੇ ਵੀ ਸਿੱਧੀ ਨਹੀਂ ਹੋਣਾ। ਸਲੂਟ ਆ ਇਹਦੇ ਘਰ ਵਾਲੇ ਨੂੰ, ਜਿਹੜਾ ਇੰਨੀਆਂ ਗੱਲਾਂ ਸੁਣਨ ਦੇ ਬਾਅਦ ਵੀ ਕਹਿ ਰਿਹਾ ਵਾ ਕਿ ਮੈਨੂੰ ਪਤਾ ਮੇਰੇ ਘਰ ਵਾਲੀ ਚੰਗੀ ਆ, ਤੇ ਪ੍ਰਮਾਤਮਾ ਇਹੋ ਜਿਹੇ ਘਰ ਵਾਲੇ ਸਾਰਿਆਂ ਨੂੰ ਦੇਵੇ ਜੀ। ਸੋ ਉਮੀਦ ਕਰ।